ਇਹ ਬੁੱਜੜਾ ਨੂੰ ਅਹੀ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਕਿਨਾਨਾਂ ਦੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ ਤੇ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲੱਪੇ ਨੇ ਇੱਥੇ ਤਿੰਨ ਬੰਦੇ ਫੜੇ ਆ ਤੇ ਇੱਕ ਭੱਜ ਗਿਆ ਮੌਕੇ ਤੋਂ ਮੰਗਾ ਦੀ ਹੈ ਕਿ ਜੋ ਵੀ ਬੰਦੀਆਂ ਦੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਜੈ ਸ਼੍ਰੀ ਰਾਮ ਜੀ ਜੀ ਨਾਮ ਪੜਨਾ ਮੇਰਾ ਨਾਮ ਅਰਸ਼ੀਧਾਰਤ ਕੁਮਰੀਆ ਤੇ ਆਪਾਂ ਜਗਪਾਲ ਲਾਲੀ ਦੇ ਨਾਲ گاਉਂ ਰੱਖਿਆ ਦਲ ਦੇ ਵਿੱਚ ਅਗੇ ਹੈ ਜੋ ਕਿ ਇਹਨਾਂ ਨੇ ਸੇਵਾ ਕਰੀਦੀ ਹੈ ਅੱਜ ਵਾਰ ਇਹ ਕਹਿਣਾ ਚਾਹਾਂਗੇ ਜਿੱਦਾਂ ਕਿ ਇਹਨਾਂ ਸੀਨੀਅਰ ਜਿਹੜੇ ਜਗਪਾਲ ਲਾਲੀ ਜੀ ਨੂੰ ਮਿਲੀ ਇਨਫੋਰਮੇਸ਼ਨ ਕਿ ਇੱਦਾਂ گاਵਾਂ ਦੀ ਤਸਕਰੀ ਹੋਣ ਲੱਗੀ ਹੈ ਜੋ ਕਿ ਜਨਾਲਿਓ ਟਰੱਕ ਨਿਕਲ ਗਏ ਤੇ ਸਾਮਲ ਜਿਹਨਾਂ ਨੂੰ ਵਿਜੇ ਭਾਈ ਨੇ ਦੱਸਿਆ ਕਿ ਜਾਣੇ ਸੀ ਤੇ ਉਸ ਹੱਬ ਫਿਰ ਆਪਾਂ ਇਹਦੀ ਸ਼ੁਰੂ ਤੋਂ ਨਾਕਾਬੰਦੀ ਕਰਨੀ ਆਪਣੇ ਵੱਲੋਂ ਸ਼ੁਰੂ ਕੀਤੀ ਹੈ ਤੇ ਕਰਦੇ ਕਰਾਂਦੇ ਆਪਾਂ ਇਹਨਾਂ ਨੂੰ ਟੋਲ ਤੇ ਆਪਾਂ ਰੋਕ ਲਿਆ ਜਿਹਦੇ ਵਿੱਚੋਂ ਤਿੰਨ ਬੰਦੇ ਤਾਂ ਹੀ ਫਰਲੇ ਆ ਤੇ ਇੱਕ ਮੌਕੇ ਮੰਗਾ ਦੀ ਹੈ ਕਿ ਜੋ ਵੀ ਬੰਦੀਆਂ ਦੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਪਿਛਲੇ ਦਿਨੀ ਵੀ ਜਿਹੜਾ ਤਰਨ ਦਾ ਨੌ ਸਲਟਰ ਹਾਫ ਫੜਿਆ ਜਿਹਦੇ ਵਿੱਚ ਪੰਜ ਕਮਿੰਟਰ ਮਾਰ ਲਈ ਆ ਮੌਕੇ ਤੇ ਜਾ ਕੇ ਆ ਫੜਿਆ ਇੱਥੇ ਤਿੰਨ ਬੰਦੇ ਫੜੇ ਆ ਤੇ ਇੱਕ ਭੱਜ ਗਿਆ ਮੌਕੇ ਤੋਂ ਜਿਹੜਾ ਡਰਾਈਵਰ ਫੜਿਆ ਗਿਆ ਜਿਹਦਾ گاਵਾ ਦਾ ਹੈਗਾ ਜਿਹਦਾ ਭਤੀਜਾ ਵੀ ਫੜਿਆ ਗਿਆ ਜਿਹੜਾ ਮੇਨ ਤਸਕਰੀ ਕਰਾਉਂਦੇ ਹਾਈ ਉਹ ਬੰਦਾ ਭੱਜ ਗਿਆ ਜਿਹਨੂੰ ਜਿਹੜਾ ਉਹ ਡਿਫਾਲਟਰ ਜਿਹਨੂੰ ਪਤਾ ਹੈ ਕਿ ਫਾਰਸ ਹੋ ਸਕਦੀ ਹੈ ਉਹ ਬੰਦਾ ਦੌੜ ਗਿਆ ਬੰਦੇ ਇੱਥੋਂ ਜਨਾਲੇ ਦੇ ਹੀ ਆ ਦੇ ਦੋ ਇਹ ਇੱਕ ਗੁਜਰਪੁਰੇ ਦਾ ਵੱਡੇ ਦਾ ਛੋਟੇ ਦਾ ਉਧਰ ਦੇਗੇ ਜਦੋਂ ਇਹ ਟਰੱਕ ਵੀ ਫੜਿਆ ਉਹ ਉਹਨਾਂ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੁਹਾਨੂੰ ਪਤਾ ਯਾਰ ਕੋਈ ਜਿਹੜਾ ਚੋਰ ਹੁੰਦਾ ਉਹ ਭਜਣ ਦੀ ਮੌਕੇ ਤੋਂ ਕੋਸ਼ਿਸ਼ ਕਰਦਾ ਹੀ ਹੈ ਕਿ ਭਜ ਨਹੀਂ ਪਾਏ ਉੱਥੇ ਰਸ਼ ਕਰਨੇ ਰੁੱਕ ਗਏ ਤੇ ਆਪਾਂ ਇਹ ਟਰੱਕ ਨਾਲ ਡਿੱਪ ਲਿਆ ਹੈਗਾ ਹਾਂ ਜੀ ਹਾਂ ਜੀ ਇਹ ਜਨਾਲੇ ਦਾ ਹੀ ਟਰੱਕ ਹੈ ਉੱਥੋਂ ਹੀ ਲੋਡ ਕਰਕੇ ਅਸਾਮ ਜਾਣਾ ਸੀ ਤੇ ਵਿੱਚ ਉਹਨਾਂ ਨੇ ਤੁਹਾਨੂੰ ਪਤਾ ਕਿ ਗਾਵਾਂ ਨੂੰ ਮਾਰ ਕੇ ਬੋਨ ਤਸਕਰੀ ਕਰਕੇ ਬੋਨ ਦਾ ਕਰਕੇ ਸਾਰਾ ਕੁਝ ਸਾਫ ਸਵਾਈ ਇਹਨੇ ਗਾਂ ਵੇਚ ਦੇਣਾ ਹੈ ਪ੍ਰਸ਼ਾਸਨ ਕੋ ਇਹ ਹੀ ਮੰਗ ਹੈ ਜੋ ਕਿ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਕਿ ਅਸੀਂ ਪਹਿਲਾਂ ਵੀ ਲੱਗੇ ਆਂ ਜਿਹੜਾ ਸਲੱਟਰ ਹਾਊਸ ਫੜਿਆ ਉਹਨਾਂ ਦੇ ਪੰਜ ਬੰਦੇ ਆ ਹੀ ਫੜੇ ਉਹਨਾਂ ਨੂੰ ਪੂਰੀ ਜੇਲ੍ਹ ਕਰਾ ਕੇ ਕਾਨੂੰਨੀ ਕਾਰਵਾਈ ਤੇ ਸਲੱਟਰ ਹਾਊਸ ਨੂੰ ਪੂਰਾ ਸਰਕਾਰਸ਼ੀਲ ਕਰਾਇਆ ਸੀ ਪਿਛਲੇ ਦਿਨ ਤੁਸੀਂ ਜਿੰਦਾ ਦੇਖ ਸਕਦੇ ਜੇ ਤਪਾ ਇਹਨੂੰ ਵੀ ਪੂਰੀ ਕਾਰਵਾਈ ਕਰਾਵਾਂਗੇ ਐਂਡ ਤਾਂ ਕਹਿਆ ਨਹੀਂ ਕਿ ਇੱਥੇ ਫੜੀਆਂ ਬਿੱਤੇ ਛੱਡ ਕੇ ਚਲ ਜਾਾਂਗੇ ਕਿ ਆਪੇ ਪ੍ਰਸ਼ਾਸਨ ਦੇਖੇਗਾ ਇਹਦੀ ਪੂਰੀ ਪੈਰਵਾਈ ਕਰਕੇ ਸਾਰਾ ਚੀਜ਼ ਕਰਕੇ ਇਹਨੂੰ ਗਾਂਵ ਸ਼ਾਲਾ ਪਹੁੰਚਾ ਕੇ ਟਰੱਕ ਦੀ ਪੂਰਾ ਕਰਕੇ ਇਹਨੂੰ ਬੌਂਡ ਕਰਾ ਕੇ ਫੇਰ ਜਾਵਾਂਗੇ ਆਪਾਂ ਅੰਦਰ ਗਾਵਾਂ ਦੀ ਹਾਲਤ ਕਿਦਾਂ ਦੀ ਬਹੁਤ ਮਾੜੀ ਭਾਜੀ ਪਿਆਸੀਆਂ ਪਈਆਂ ਹੁਣ ਤੁਸੀਂ ਇਹੀ ਖਲੋਤੇ ਆ 10 ਹਜ਼ਾਰ ਰੁਪਏ ਕਲੋਣਾ ਮੁਸ਼ਕਲ ਹੋਇਆ ਪਿਆ ਔਰ ਰਾਤ ਦੀਆਂ ਗਾਵਾਂ ਪੂਰੀਆਂ ਬੰਦ ਸੀ ਇਹ ਤਾਂ ਹੁਣ ਖੁੱਲਿਆ ਹੀ ਆਪਣੀ ਹੱਥੀ ਆਪਾਂ ਤੋਂ ਭਾਵਾਂ ਨੇ ਖੁੱਲਿਆ ਇੱਥੇ ਹਵਾ ਤਾਂ ਇੱਕ ਮਿੰਟ ਨਹੀਂ ਸੀ ਜਾਣ ਲਈ ਸਰਪਾਲ ਭਾਈ ਫੱਟੇ ਆਪਣੇ ਆਪ ਲਾਏ ਆ ਠੀਕ ਆ ਜੀ ਤੇ ਤਿੰਨ ਤੋਂ ਚਾਰ ਗਾਵਾਂ ਅੰਦਰ ਬੇਹੋਸ਼ ਬਈਆਂ ਲੇਵੀ ਉਹਨੂੰ ਦੇਖਦੇ ਕੱਢ ਕੇ ਤਾਂ ਕੀ ਬੰਦਾ ਵਾ ਕਉ ਇਨਸ਼ਾ ਅ ਲਜਾਇਆ ਜਾਏਗਾ ਨਾ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਵਿਜੇ ਕੁਮਾਰ ਹੈ ਜੀ ਅਸੀਂ ਪ੍ਰੋਪਰ ਜੈਗਪਾਲ ਲਾਲੀ ਦੀ ਟੀਮ ਆ ਅੱਜ ਜੋ ਕਿ ਜੈ ਸਾਡੇ ਜੈਗਪਾਲ ਲਾਲੀ ਜੀ ਨੂੰ ਸੂ ਮਿਲੀ ਸੀ ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ ਇਹ ਸਾਰੀ ਤਸਕਰੀ ਜਾਣੀ ਸੀ ਅਸਾਮਲੀ ਸਾਈਡ ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਅਸੀਂ ਜਦੋਂ ਇਹ ਟਰੱਕ ਆਇਆ ਸਾਡੇ ਜੈਗਪੁਰ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਇਹ ਸਾਰੀਆਂ گاਵਾਵਾਂ ਜਾਣੀਆਂ ਸੀ ਆਸਾਂ ਵਿੱਚ ਇਹਨਾਂ ਦਾ ਸਾਰਾ 20 ਤੋਂ 22 ਮਾਸ ਵਿਕਣਾ ਸੀ ਘੜ ਤੋਂ ਘਟ ਨਹੀਂ ਤੇ 20 ਤੋਂ 22 گاਵਾਵਾਂ ਆ ਗਈਆਂ ਵਿੱਚ ਪਤਾ ਲੱਗ ਰਿਹਾ ਕਿ ਦੋ ਤਿੰਨ گاਵਾਵਾਂ ਬਿਹੋਸ਼ ਵੀ ਹੋ ਗਈਆਂ ਨੇ ਇਹ ਬੁੱਚੜਾ ਨੂੰ ਅਸੀਂ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਜਿੱਦਿਨਾ ਡੇ ਆਤੀ ਲੱਗੇ ਇਹਨਾਂ ਦਾ ਉਹ ਹਾਲ ਕਰਾਂਗੇ ਸਾਡੀ گاਊ ਮਾਤਾ ਇਹ ਸਾਡੀ گاਊ ਮਾਤਾ ਦੇ ਉਂਗਲ ਵੀ ਚੱਕਣਗੇ ਇਹਨਾਂ ਨੂੰ ਛੱਡਿਆ ਨਹੀਂ ਜਾਏਗਾ ਅਸੀਂ ਪੱਲਾ ਵੀ ਤਰਨ ਤਾਰਨ ਲੱਗੋ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਕਪਾਲ ਲਾਲੀ ਉਹਨਾਂ ਨੇ ਉਹਨਾਂ ਦੀ ਸਾਰੀ ਟੀਮ ਨੇ ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾ ਦਿੱਤੇ ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ ਇੱਕ ਬੰਦਾ ਭੱਜ ਗਿਆ ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾ ਦਿੱਤੇ ਨੇ ਇਹ ਸਾਰਾ ਇਹਨਾਂ ਨੇ گاਉਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਡ ਵੱਡ ਕੇ ਇਹ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ ਅੱਜ ਇਹ ਟਰੱਕ ਅਸਾਮ ਚੱਲਦਾ ਸੀ ਪ੍ਰਸ਼ਾਸਨ ਤੋ ਹੀ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨੀ ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਆ ਜਿਹੜੇ ਪੱਲਾ ਵੀ ਜੋ ਹੈ ਬੁੱਚੜੇਗੇ ਨੇ ਜੋ ਹੈ گاਵਾਂ ਦਾ ਕਰ ਰਹੇ ਨੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਗਲ ਆਏਗੀ ਇਹ ਫੇਰ ਹੀ ਹਟਣਗੇ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ ਇਹ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲੱਪੇ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ ਉਹ ਜੁੱਤੀਆਂ ਵੱਜਣਗੀਆਂ ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਪੁੱਚੜਵਾ ਆਏਗਾ ਨਾ ਹੀ ਬੁੱਚੜਖਾਨਾ ਖੋਲੇਗਾ ਪੰਜਾਬ 'ਚ ਇਹਨਾਂ ਨੂੰ ਉਹ ਛਿੱਤਰ ਵੱਜਣਗੇ ਉਹ ਛਿੱਤਰ ਵੱਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ ਗਾਂ ਸਾਡੀ ਮਾਂ ਹੈ ਆਹੀ ਇਹਨਾਂ ਨੂੰ ਛੱਡਾਂਗੇ ਨਹੀਂ ਜਿਹੜਾ ਜਿਹੜਾ ਸਾਡੇ ਡੀਕੇ ਆਏਗਾ ਉਹਨਾਂ ਦੀ ਪੂਰੀ ਰੀਜ ਇਹਨਾਂ ਦਾ ਛਿੱਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ ਮੇਰਾ ਨਾਮ ਜਗਪਤ ਲਾਲੀਆ ਜੀ ਪੰਜਾਬ ਉਪ ਪ੍ਰਧਾਨ ਗਊ ਰਖਸ਼ਾ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਅੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅਮਨਸਰ ਸਾਹਿਬ ਤੋਂ ਅਸਾਮ ਲੈ ਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਸ ਨੂੰ ਇਨਫੋਰਮ ਕੀਤਾ ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਸੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ ਤਿੰਨ ਬੰਦੇ ਚਾਰ ਬੰਦੇ ਸੀ ਟਰੱਕ 'ਚ ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲਿੰਡਰ ਉਹ ਸਾਡੇ ਹੱਥ ਆ ਗਿਆ ਜੀ ਉਹ ਫੜ ਕੇ ਅਸੀਂ ਪੁਲਸ ਨੂੰ ਹੈਂਡ ਓਵਰ ਕਰਤਾ ਇਹ ਸਰ ਲੈ ਕੇ ਆਏ ਜੀ ਜਨਾਲੇ ਤੋਂ ਅਜਨਾਲੇ ਦੇ ਵਿੱਚ ਕੋਈ ਮਤਗੀ ਸਾਭੀ ਨਾ ਦਾ ਬੰਦਾ ਜਿਹੜਾ ਗਾਉ ਦੀ ਤਕਸਰੀ ਕਰਦਾ ਉਹ ਤੇ ਅੱਗੇ ਵੀ ਪਰਚੇ ਆ ਕਾਫੀ ਪਰਚੇ ਸਾਡੇ ਕੋਲ ਕਾਪੀਆਂ ਆ ਰਹੀਆਂ ਇੱਕ ਪਾਣੀ ਪਾਤੇ ਚ ਵੀ ਉਹਦੇ ਪਰਚਾ ਹੋਰ ਹੀ ਪੰਜਾਬੀ ਚ ਇੱਕ ਦੋ ਪਰਚੇ ਗਏ ਆ ਉਹਦਾ ਕੰਮ ਹੀ ਇਹ ਹੈ ਜੀ ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ ਅੰਮ੍ਰਿਤਸਰ ਤੋਂ ਗਉਆਂ ਅਸਾਮ ਕਲਕੱਤੇ ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ ਜਦ ਕਿ ਦੂਸਰੇ ਪਰਦੇਸਾਂ ਨੂੰ ਅਸੀਂ گاਉਂ ਭੇਜ ਨਹੀਂ ਸਕਦੇ ਔਰ ਇਹ ਗਾਈਆਂ ਦੇਖੋ ਜੀ 22 ਗਾਈਆਂ ਧੂਸ ਧੂਸ ਕੇ ਭਰੀਆਂ ਹੀ ਆ ਨਾ ਅੰਦਰ ਕੋਈ ਚਾਰਾ ਨਾ ਪਾਣੀ ਦਾ ਪ੍ਰਬੰਧ ਆ ਔਰ ਇਹ ਕਹਿੰਦਾ ਜੀ ਇੱਕ ਕਾਗਜ਼ ਬਣਾਇਆ ਜੀ ਦੁੱਧ ਹੀ ਗਾਈਆਂ ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਦੁੱਧ ਹੀ ਗਾਈਆਂ ਹੁੰਦੀਆਂ ਨਾ ਉਹ ਤਾਂ ਇੱਕ ਪ੍ਰੋਸੈਸ ਹੁੰਦਾ ਪਹਿਲੀ ਗੱਲ ਤੇ ਧੂਸ ਧੂਸ ਕੇ ਹੀ ਭਰ ਨਹੀਂ ਸਕਦੇ ਕਿਉਂਕਿ ਇੱਕ ਕਲੂਲਟੀ ਐਕਟ ਦੇ ਅੰਦਰ ਆਂਦਾ ਕਿਸੇ ਨੂੰ ਜਬਰਨ ਮਦਗੀ ਲੰਦੇ ਆ ਬੰਦਕ ਬਣਾ ਕੇ ਰੱਖਣਾ ਇਕਵਲਟੀ ਐਕਟ ਦੇ ਅੰਦਰ ਆਉਂਦਾ ਹੈ ਉਹ ਵੀ ਅਸੀਂ ਕਰਾਵਾਂਗੇ ਔਰ ਦੂਸਰੀ ਗੱਲ ਜਿਹੜੀ ਦੁੱਧੀਆਂ ਗਾਈਆਂ ਹੁੰਦੀਆਂ ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ ਉਹ ਅਸੀਂ 6 ਤੇ 7 ਤੋਂ ਵੱਧ 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਆ ਜਾ ਸਕਦੇ ਉਹਦੇ ਡਿਸਨਨ ਚਾਹੀਦਾ ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ ਜਦੋਂ ਅਸੀਂ ਫਣੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ ਇੱਥੇ ਫੱਟਿਆਂ ਨਾਲ ਬੰਦ ਕੀਤੀਆਂ ਤੇ ਉਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ ਬਿਲਕੁਲ ਇੱਕ ਹਵਾ ਦਾ ਤਿੰਕਾ ਵੀ ਨਹੀਂ ਅੰਦਰ ਜਾ ਸਕਦਾ ਸੀ। ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਾਈ ਤੇ ਉਹ ਹਪ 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 ਕਰਨ ਲੱਗੀਆਂ ਸੀ। ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਆ। ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ। ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ ਜਿਹੜੀਆਂ ਗਾਈਆਂ ਅਸੀਂ ਦੁੱਧੀਆਂ ਪਰਮਿਟ ਲੈ ਕੇ ਉਹਦਾ ਪਰਮਿਟ ਹੁੰਦਾ ਲੈ ਕੇ ਅਸੀਂ ਜਾਣੀ ਹੁੰਦੇ ਆ ਦੂਸਰੇ ਚਰਾ ਚ ਵੀ ਚੰਨੀ ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ ਅਸਾਮ 400 ਮਤਲਬ ਕਿੰਨੇ ਕਿਲੋਮੀਟਰ ਦੇ 4 ਦਿਨ ਦਾ ਰਸਤਾ ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ੀ ਚ ਚਲੋ ਫਿਰ ਵੀ ਜੇ ਨਾਕਲੀ ਕਾਗਜ਼ ਬਣਾਏ ਤਾਂ ਉਹਦਾ ਪਰਦਾ ਬਾਦਸ਼ਾਹੀ ਕਰਦੀ ਹੈ ਤੁਹਾਡੇ ਤਸਵੀਰੇ ਮਾਧਿਅਮ ਨਾਲ ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਗੈਦਾ ਸਵੇਰੇ ਸ਼ਾਮ ਚੋਇਆ ਜਾਂਦਾ ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਆ ਹੈਲਥ ਦੀ ਲਾ ਕੇ ਕਿ ਇਹ ਗਾਇਆਂ ਜਿਹੜੀਆਂ ਦੁੱਧ ਹੀ ਗਾਇਆਂ ਔਰ ਜਾ ਕੇ ਗਾਇਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ 'ਚ ਇੱਕ ਲੈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਇਸ ਨਾਲ ਗਾਇਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਨਸਲ ਸਮਝਿਆ ਜਾਏਗਾ ਔਰ ਕੀ ਮੰਗ ਕਰਦੇ ਲੋਕ ਨੇ देखो ये प्रशासन ਤੋਂ ਵੀ ਅਸੀਂ ਮੰਗ ਕਰਦੇ ਆਂ ਅਸੀਂ ਪਿਛਲੇ ਦਿਨ ਵੀ ਤਰਤਾ ਰੋਡ ਤੇ ਇੱਕ ਸਲੈਟਰ ਹਾਊਸ ਫੜਿਆ ਸੀ ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਉਂਦੇ ਸੀ ਤੇ ਉੱਥੇ ਆ ਕੇ ਉਹਨਾਂ ਨੂੰ ਪੀਸਟ ਕਰਕੇ ਤੇ ਪਕਸ਼ਿਆਂ ਵਿੱਚ ਪੈਕ ਕਰਦੇ ਸੀ ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ ਫੜ ਕੇ ਪੁਲਿਸ ਨੂੰ ਦਿੱਤੇ ਪਰਚਾ ਕਰਾਇਆ ਉਹਨਾਂ ਦੇ ਵੀ ਬੰਦੇ ਅੰਦਰ ਦਿੱਤੇ ਆ ਅਸੀਂ ਤਾਂ ਮੰਗ ਆ ਕਰਦੇ ਪੰਜਾਬ ਸਰਕਾਰ ਤੋਂ ਦੇਖੋ ਜੀ ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ ਔਰ ਇੱਥੇ ਗਊਆਂ ਦਾ ਮਤਗੀ ਲੰਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮ ਦੀ ਗੱਲ ਆ ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ ਤੈ ਦਿਨ ਜੇਲ੍ਹਾਂ ਚ ਹੀ ਰਹਿਣ ਤਾਂ ਕਿ ਇਹਨਾਂ ਨੂੰ ਸਿਆਦ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ ਇਨਸਾਨ ਨੂੰ ਤਾਂ ਚੁੰਡੀ ਵੜ ਦੋ ਤੇ ਕਿੰਨਾ ਕਹਿ ਰਾਂਦਾ ਤੇ ਉਹ ਬੇਜਾਨ ਜਾਨਵਰ ਨੂੰ ਬਤਗੀ ਤੇ ਗਊ ਨੂੰ ਅਸੀਂ ਮਾਦਾ ਕਹਿੰਦੇ ਆ ਅਸੀਂ ਤੇ ਸਮਝਾਂਗੇ ਇਹਨਾਂ ਦੇ 302 ਦਾ ਪਰਚਾ ਹੁਣਾਂ ਕਹਿਦਾ ਜਿਸ ਤਰ੍ਹਾਂ ਕਿੰਨੇ ਪਤਾ ਨਹੀਂ ਕਿੰਨੇ ਕਦੋਂ ਦੀ ਨਹੀਂ ਆਏਗਾ ਗਊ ਸੰਵਰਤਨ ਭਾਈ ਇਹ ਗਊ ਸੰਵਰਤਨ ਕਿਹ ਜੀ ਹੋ ਗਈ ਗੱਲ ਹਾਂ ਅੱਜ ਜਿਹੜਾ ਅੱਜ ਜਨਾਲੇ ਥਾਣੇ ਦੇ ਬਾਹਰ ਫੋਟੋ ਚੱਲਦਾ ਜਿਹੜਾ ਗਊਆਂ ਦਾ ਟਰੱਕ ਫੜਿਆ ਗਿਆ ਬਲਿਆ ਕੀ ਕਹਿਣਾ ਚਾਹੁੰਦੇ ਇਹਦੇ ਚੀ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਆ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾਂ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਕਿਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿਜਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ ਉਹਦੇ ਜਰੀਬ 20 ਤੋਂ 22 ਦੇ ਕਰੀਬ ਗਾਇਆਂ ਨੇ ਜੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਸ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫਆਰ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਇਹ ਗੁਜਰਪੁਰਾ ਅਜਨਾਲੇਜਪਿੰਡ ਆ ਜੀ ਦੂਸਰਾ ਹੈਗਾ ਅਮਰਵੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਹ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਇਸ ਦਾ ਜੱਜ ਲੈਵਾ। ਬਹੁਤ ਸਾਰੀਆਂ ਕਿੰਨੀਆਂ ਗਈਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ। ਦੇਖ ਰਿਹਾ ਜੀ। ਉਹਦੀ ਕੀ ਬਣਾ ਰਿਹਾ? ਉਹਦੀ ਕੀ ਗੱਲ ਹੋ ਰਹੀ ਹੈ? ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ ਪੁਛਗਿੱਛ ਚੱਲਦੀ ਆ ਜੀ ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਜਿਹੇ ਕਿੰਨੇ ਕਿ ਕਿਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈਅ ਤੱਕ ਜਾਵਾਂਗੇ। ਕਿ ਗਮੋਂ ਕਿਤੇ ਜੀ ਇ ਫਿਲਹਾਲ ਇਹਨਾਂ ਦੇ ਦਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇੱਥੇ ਕੌਣ ਸੇਲ ਕਰਦਾ ਪੰਜਾਬ ਚ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋਈ ਆ ਉਹ ਸਾਰਾ ਬਰੀਕਾ